ਦੇਖੋ ਬਾਈ ਇੱਧਰਲੇ ਪਿੰਡਾਂ ਦੇ ਹਾਲ। ਆ ਜਿੱਥੇ ਆਪਾਂ ਫਿਰਦੇ ਪਏ ਆ ਇਸ ਟਾਈਮ, ਇਹ ਥੱਲੇ ਨੂੰ ਰਾਹ ਉਤਰਦਾ ਥੋੜ੍ਹਾ ਜਿਹਾ ਮੇਨ ਰੋਡ ਤੋਂ, ਜਿਵੇਂ ਖੇਤਾਂ ਨੂੰ ਨਹੀਂ ਰਸਤਾ ਜਾਂਦਾ ਹੁੰਦਾ, ਸੋ ਇਹ ਉਹ ਵਾਲਾ ਰਸਤਾ ਤੋਂ ਸਾਰਾ ਆਪਾਂ ਦੇਖ ਸਕਦੇ ਆ ਬਾਈ, ਸਾਰਾ ਬਿਆਸ ਦੀ ਲਪੇਟ ਦੇ ਵਿੱਚ ਆਇਆ ਪਿਆ ਵਾ। ਬਿਆਸ ਅਜੇ ਇੱਥੋਂ ਪੰਜ ਤੋਂ ਛੇ ਕਿਲੋਮੀਟਰ ਦੂਰ ਆ। ਸੋ ਜਿੰਨਾ ਆਪਾਂ ਦੇਖਦੇ ਆ ਸਾਰਾ ਉਰੇ ਪਾਣੀਓ ਪਾਣੀ ਹੋਇਆ ਪਿਆ ਵਾ। ਸੋ ਕੀ ਹਾਲ ਚਾਲ ਹੈ? ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਜੋ ਹੜ੍ਹ ਆਏ ਹੋਏ ਆ, ਬਿਆਸ ਦਰਿਆ ਨੇ ਲਿਆ ਕੇ ਸਾਰੇ ਖੇਤ ਡੁਬੋਏ ਹੋਏ ਆ। ਸੋ ਮੈਂ ਤੁਹਾਨੂੰ ਉਹ ਦਿਖਾਊਂਗਾ ਅੱਜ ਸਾਰੇ। ਉਹ ਦੇਖੋ ਪਸ਼ੂ ਕਿੰਨੀ ਦੂਰ ਫਿਰਦੇ ਪਏ ਆ ਪਾਣੀ ਦੇ ਵਿੱਚ। ਸਾਰਾ ਦੇਖ ਸਕਦੇ ਹੋ ਪਾਣੀਓ ਪਾਣੀ ਹੋਇਆ ਪਿਆ ਬਾਈ, ਸਾਰਾ ਬਿਆਸ ਨੇ ਨਾ ਆਪਣੀ ਲਪੇਟ ਦੇ ਵਿੱਚ ਲਿਆ ਪਿਆ। ਲਾਂਘੇ ਤਾਂ ਬੰਦ ਹੀ ਹੋਏ ਪਏ ਆ। ਆਹ ਦੇਖੋ, ਜੇ ਮੈਂ ਇਦੋਂ ਗਾਹਾਂ ਜਾਣਾ ਚਾਹਾਂ ਤਾਂ ਜਾ ਹੀ ਨਹੀਂ ਸਕਦਾ। ਜਿਹੜਾ ਡੰਡੀ ਜਿਹੜੇ ਖੇਤਾਂ ਨੂੰ ਜਾਂਦੀ ਹੁੰਦੀ ਆ ਨਾ, ਸਾਰਾ ਅੱਗੇ ਪਾਣੀ ਆਇਆ ਪਿਆ ਵਾ ਇੱਥੇ। ਅੱਗੇ ਪਤਾ ਹੀ ਨਹੀਂ ਹੈਗਾ ਰਾਹ ਹੈਗਾ ਕਿੰਨਾ ਵਾ ਕਿੰਨਾ ਨਹੀਂ ਹੈਗਾ। ਤੇ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਵਾ। ਆ ਪਸ਼ੂ ਤੁਸੀਂ ਦੇਖ ਸਕਦੇ ਹੋ ਕਿੰਨੇ ਔਖੇ ਹੋ ਕੇ ਲੰਘਣ ਲੱਗੇ ਹੋਏ ਵਿੱਚੋਂ। ਬਹੁਤ ਐਤਕੀ ਤਾਂ ਬਾਈ ਕੰਮ ਖਰਾਬ ਕੀਤਾ ਹੋਇਆ ਮੀਂਹਾਂ ਨੇ, ਪਾਣੀਆਂ ਨੇ, ਜਿੰਨੇ ਆ ਹੜ੍ਹ ਸਾਰੇ ਪਾਸੇ ਆਏ ਪਏ ਆ। ਇੱਧਰਲੋਂ ਹਜੇ ਵੀ ਤੁਸੀਂ ਦੇਖ ਸਕਦੇ ਹੋ ਪਾਣੀ ਨਾ ਵਹਿ- ਵਹਿਣ ਲੱਗਿਆ ਹੋਇਆ ਹਜੇ ਵੀ, ਮਤਲਬ ਆ ਰਿਹਾ ਪਾਣੀ ਇੱਧਰਲੇ ਪਾਸਿਓਂ। ਇੱਧਰਲੇ ਪਾਸੇ ਦੇ ਬਾਈ ਹਾਲਾਤ ਬਹੁਤ ਮਾੜੇ ਆ, ਬਿਆਸ ਵਾਲੀ ਸਾਈਡ ਦੇ ਬਹੁਤ ਜ਼ਿਆਦਾ ਪਾਣੀ ਆਇਆ ਹੋਇਆ ਇੱਧਰ ਤਾਂ। ਤੁਹਾਨੂੰ ਮੈਂ ਸਾਰਾ ਅੱਜ ਇੱਧਰਲਾ ਦਿਖਾਊਂਗਾ, ਹੋਰ ਵੀ ਮੈਂ ਆਸੇ-ਪਾਸੇ ਏਰੀਆ ਜਿੰਨੇ ਹੁੰਦੇ ਆ ਨਾ ਆਪਾਂ ਸਾਰੇ ਦੇਖਦੇ ਹਾਂ ਅੱਜ। ਤੁਸੀਂ ਵੀਡੀਓ ਦੇ ਵਿੱਚ ਬਣੇ ਰਹੋ, ਜੇ ਵੀਡੀਓ ਵਧੀਆ ਲੱਗੂ ਤਾਂ ਮੇਰੀ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਲਿਓ। ਆਹ ਦੇਖ ਲਓ ਪਸ਼ੂ ਉੱਧਰੋਂ ਘੁੰਮ ਕੇ ਆਏ ਆ, ਉਰਲੇ ਪਾਸੇ ਆ ਗਏ, ਫੇਰ ਇਹਨਾਂ ਨੇ ਪਾਣੀ 'ਚ ਵੜ ਜਾਣਾ। ਇਹ ਵੀ ਵਿਚਾਰੇ ਪਤਾ ਵੀ ਨਹੀਂ ਹੈਗਾ ਕਿੱਥੇ ਡੂੰਘਾ ਕਿੱਥੇ ਨਹੀਂ ਡੂੰਘਾ। ਕਈ ਵਾਰ ਤਾਂ ਵਿਚਾਰੇ ਪਸ਼ੂ ਕਰੰਟ ਨਾਲ ਵੀ ਮਰ ਜਾਂਦੇ ਆ, ਕਈ ਵਾਰ ਖੰਭੇ ਡਿੱਗੇ ਹੁੰਦੇ ਆ ਬਿਜਲੀ ਵਾਲੇ। ਬੇਜ਼ਬਾਨ ਆ, ਇਹਨਾਂ ਨੂੰ ਤਾਂ ਇੰਨੀ ਸਮਝ ਵੀ ਨਹੀਂ ਹੁੰਦੀ। ਆਹ ਸਾਰਾ ਬਾਈ ਜਿਹੜਾ ਤੁਸੀਂ ਦੇਖ ਰਹੇ ਹੋ ਮਿੱਟੀ ਪਾਈ ਹੋਈ ਹੈ, ਤਾਜ਼ੀ ਤਾਜ਼ੀ ਮਿੱਟੀ। ਸੋ ਇੱਥੇ ਵੀ ਜਾਂ ਮਗਰਲੇ ਪਾਸੇ ਤੋਂ ਲੈ ਕੇ ਸਿਰੇ ਤੋਂ ਲੈ ਕੇ ਸਿਰ ਦੇਖੋ ਕਿੰਨੀ ਚੌੜੀ ਮਿੱਟੀ ਪਈ। ਸਾਰਾ ਇੱਥੇ ਦੇ ਲੋਕਲ ਬੰਦਿਆਂ ਨੇ ਬੰਨ੍ਹ ਲਾਇਆ ਹੋਇਆ ਬਾਈ। ਇੱਧਰੋਂ ਉਰਲੇ ਪਾਸੇ ਦੇਖ ਲਓ, ਜੇ ਬੰਨ੍ਹ ਨਾ ਲਾਉਂਦੇ ਤਾਂ ਸਾਰੇ ਖੇਤਾਂ ਦਾ ਹਾਲ ਹੋ ਜਾਣਾ ਸੀ। ਲੱਗਦਾ ਕਿਸੇ ਪਾਸਿਓਂ ਇਹ ਖੇਤ ਨੇ।
ਐਂ ਲੱਗਦਾ ਜਿਵੇਂ ਕਿਸੇ ਪਿੰਡ ਦਾ ਟੋਭਾ ਹੁੰਦਾ ਜਾਂ ਦਰਿਆ ਲੰਘਦਾ ਹੁੰਦਾ। ਸੋ ਇੱਥੋਂ ਇਹਨਾਂ ਨੇ ਬਚਾਅ ਕੀਤਾ ਹੋਇਆ ਵਾ। ਮੈਂ ਜ਼ਿਆਦਾ ਅੱਗੇ ਤੱਕ ਨਹੀਂ ਜਾ ਸਕਦਾ, ਮੈਨੂੰ ਨਹੀਂ ਪਤਾ ਕਿ ਕਿੱਥੇ ਤੱਕ ਜਾਣਾ ਇਹ। ਅਤੇ ਆਹ ਉਰਲੇ ਪਾਸੇ ਵਾਲੇ ਬ ਬਚਾਉਣ ਵਾਸਤੇ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਸੁੱਕਾ ਪਿਆ ਵਾ ਸਾਰਾ। ਸੋ ਇਹਨੂੰ ਬਚਾਉਣ ਕਰਕੇ ਇਹਨਾਂ ਨੇ ਇੱਥੇ ਬੰਨ੍ਹ ਲਾਇਆ ਹੋਇਆ ਵਾ। ਆਹ ਦੇਖ ਸਕਦੇ ਹੋ ਸਾਰਾ ਉਰਲੇ ਪਾਸੇ ਪਾਣੀ ਪਾਣੀ ਭਰਿਆ ਪਿਆ ਵਾ ਸਾਰਾ। ਇਹਨਾਂ ਨੇ ਮਿੱਟੀ ਟਰੈਕਟਰਾਂ ਨਾਲ ਖਿੱਚ ਕੇ ਟਰਾਲੀਆਂ ਨਾਲ ਪਾਈ ਹੋਈ ਆ। ਬਾਈ ਜਿੱਧਰ ਦੇਖਦੇ ਆ ਸਾਰੇ ਪਾਸੇ ਇੱਧਰ ਤਾਂ ਬੁਰੇ ਹਾਲ ਆ ਪਾਣੀ ਦੇ। ਮੈਂ ਹੁਣ ਥੋੜ੍ਹਾ ਜਿਹਾ ਅੱਗੇ ਆ ਕੇ ਰੁਕਿਆ ਵਾਂ, ਇੱਧਰ ਵੀ ਕੰਮ ਉਸੇ ਲੋਟ ਹੀ ਆ। ਤੇ ਇੱਥੇ ਪਾਣੀ ਬਾਈ ਆਈ ਬਹੁਤ ਤੇਜ਼ੀ ਨਾਲ ਰਿਹਾ ਵਾ, ਜਿਵੇਂ ਪਾਣੀ ਆਪਾਂ ਲਾਉਂਦੇ ਨਹੀਂ ਹੁੰਦੇ ਖੇਤਾਂ ਨੂੰ ਸਪੈਸ਼ਲ ਛੱਡਿਆ ਹੁੰਦਾ, ਐਂ ਪਾਣੀ ਬਿਆਸ ਤੋਂ ਸਾਰੇ ਖੇਤਾਂ 'ਚ ਆ ਰਿਹਾ। ਝੋਨਾ ਤਾਂ ਬਾਈ ਐਤਕੀ ਸਾਰਿਆਂ ਦਾ ਬਹੁਤ ਬੁਰੇ ਹਾਲ ਹੋਇਆ ਜਾਣਾ। ਆਹ ਪਸ਼ੂ ਉਹੀ ਘੁੰਮਦੇ ਘੁੰਮਦੇ ਇੱਥੇ ਤੱਕ ਆ ਗਏ। ਆਹ ਦੇਖ ਲਓ, ਆਹ ਰਾਹ ਜਾਂਦਾ ਵਾ, ਇੰਨਾ ਕੁ ਰਾਹ ਮੈਂ ਥੱਲੇ ਉਤਰਿਆ ਰੋਡ ਤੋਂ, ਤੇ ਇੱਧਰ ਆ ਸਾਰਾ ਭਰਿਆ ਹੋਇਆ ਪਾਣੀ ਦਾ, ਲੰਘਣ ਨੂੰ ਅੱਗੇ ਬੰਦ ਹੀ ਹੋਇਆ ਪਿਆ ਵਾ। ਲਓ ਬਾਈ, ਮੈਂ ਹੁਣ ਆ ਗਿਆ ਹੋਇਆ ਸਤਲੁਜ ਦੇ ਪੁਲ ਦੇ ਉੱਤੇ। ਸਤਲੁਜ ਕਹੀ ਜਾਂਦਾ ਬਿਆਸ, ਬਿਆਸ ਦੇ ਪੁਲ ਤੇ ਆ ਗਿਆ ਹੋਇਆ ਬਈ। ਸਾਰਾ ਇੱਧਰ ਤਾਂ ਬੁਰੇ ਹਾਲ ਆ, ਭਰਿਆ ਪਿਆ ਜਮਾਂ ਹੀ ਜਮਾਂ ਹੀ ਬਈ, ਪਾਣੀ ਨਾਲ ਫੁੱਲ ਭਰਿਆ ਪਿਆ। ਨੇੜੇ ਜਾ ਕੇ ਦਿਖਾਉਣ ਵਾਲਾ ਤਾਂ ਕੰਮ ਹੈ ਨਹੀਂ, ਨਾ ਥੱਲੇ ਜਾ ਕੇ ਦਿਖਾਉਣ ਵਾਲਾ ਵਾ, ਕਿਉਂਕਿ ਪਾਣੀ ਓ ਬਾਹਲਾ ਹੋਇਆ ਪਿਆ ਵਾ। ਤਾਂ ਮੈਂ ਤੁਹਾਨੂੰ ਉੱਤੋਂ ਹੀ ਦਿਖਾ ਰਿਹਾ ਪੁਲ ਤੋਂ। ਜਿੰਨਾ ਦਰਿਆ ਵਾ ਸਾਰਾ ਫੁੱਲ ਹੀ ਫੁੱਲ ਭਰਿਆ ਪਿਆ। ਔਰਲਾ ਹਿੱਸਾ ਵਾ, ਇੱਧਰਲੇ ਪਾਸੇ ਤਾਂ ਖਾਲੀ ਹੁੰਦਾ ਵਾ, ਇੱਧਰ ਸਾਰਾ ਪਾਣੀ ਆਇਆ ਪਿਆ ਵਾ ਐਤਕੀ ਤਾਂ। ਨਹੀਂ ਤਾਂ ਮੇਨ ਦਰਿਆ ਦਰਿਆ ਨਾ ਪਰਲੇ ਹੱਥ ਪੈਂਦਾ ਹੁੰਦਾ ਇਹਨਾਂ ਦਾ। ਆਹ ਸਲੈਬਾਂ ਵੀ ਇਹਨਾਂ ਦੀ ਪਤਲੀ, ਇੰਨੇ ਜ਼ਿਆਦਾ ਤੁਰਨ ਵਾਲੀਆਂ ਹੈ ਨਹੀਂ ਗੀਆਂ। ਉਹ ਰਿਸਕ ਲੈਣ ਵਾਲਾ ਕੰਮ ਹੀ ਹੈ ਇੱਧਰ ਸਾਈਡ 'ਤੇ ਖੜ੍ਹ ਕੇ ਵੀ।
ਚੈਨਲ ਨੂੰ ਬਾਈ ਆਪਣੇ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਜੇ ਵਧੀਆ ਲੱਗੀ ਤਾਂ। ਮੈਂ ਤੁਹਾਨੂੰ ਅਪਡੇਟ ਕਰਦਾ ਰਹਿਣਾ ਹੋਰ ਵੀ ਵੀਡੀਓ ਪਾ ਪਾ ਕੇ। ਪਰ ਪਾਣੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਆਇਆ ਹੋਇਆ, ਸਾਰੇ ਪਾਸੇ ਤੁਸੀਂ ਦੇਖ ਰਹੇ ਹੋ, ਇਹ ਬਿਆਸ ਹੀ ਹੈ ਦਰਿਆ ਵਾ ਆਪਾਂ ਨੂੰ ਦੀਂਹਦਾ ਸਿਰੇ ਤੋਂ ਲੈ ਕੇ ਸਿਰੇ ਤੱਕ। ਇੱਧਰਲੇ ਹੱਥ ਦੇਖਦਾ ਥੋੜ੍ਹਾ ਜਿਹਾ ਲਾਂਘਾ ਦੀਂਹਦਾ ਮੈਨੂੰ ਥੱਲੇ ਜਾਣ ਦਾ, ਜੇ ਜਾ ਹੁੰਦਾ ਮੈਂ ਜਾ ਕੇ ਨੇੜਿਓਂ ਦਿਖਾਉਂਦਾ। ਹਾਲਾਤ ਬਾਈ ਬਹੁਤ ਮਾੜੇ ਆ ਇੱਥੇ ਤਾਂ, ਕਿਉਂਕਿ ਪੌਂਗ ਡੈਮ ਵਿੱਚੋਂ ਪਾਣੀ ਛੱਡਿਆ ਜਾ ਰਿਹਾ ਵਾ, ਉਹ ਸਾਰਾ ਆਉਂਦਾ ਬਿਆਸ ਦੇ ਵਿੱਚ। ਬਿਆਸ ਦੇ ਵਿੱਚ ਪਾਣੀ ਆਊਗਾ, ਤੁਹਾਨੂੰ ਪਤਾ ਫਿਰ ਓਵਰਫਲੋ ਹੋਣਾ ਹੀ ਆ। ਥੱਲੇ ਜਾ ਕੇ ਮੈਂ ਤੁਹਾਨੂੰ ਨੇੜਿਓਂ ਜਾ ਕੇ ਦਿਖਾਉਣਾ। ਮੋਟਰਸਾਈਕਲ ਆਪਾਂ ਉੱਤੇ ਹੀ ਲਾਏ ਹੋਏ ਆ। ਅੱਗੇ ਕੀ ਬਣਿਆ ਹੋਇਆ? ਅੱਗੇ ਕੀ ਬਣਿਆ ਹੈ? ਅੱਛਾ ਘਰ ਆ। ਪਾਣੀ ਬਹੁਤ ਆ ਗਿਆ ਹੈ, ਸਾਰਾ ਭਰ ਗਿਆ, ਹੜ੍ਹ ਆਏ ਪਏ ਇੱਧਰਲੇ ਪਾਸੇ ਤਾਂ। ਤੁਹਾਡਾ ਘਰ ਉੱਚਾ ਵਾ, ਬਚਾਅ ਵਾ ਪਾਣੀ ਵੱਲੋਂ ਕਿ ਡੁੱਬ ਗਿਆ ਵਿੱਚ? ਬਚਾਅ ਹੋ ਗਿਆ, ਉੱਚਾ ਹੋਣਾ ਨਾ। ਇੱਧਰਲੇ ਪਾਸੇ ਤਾਂ ਮੈਂ ਦੇਖਦਾ ਸੀਗਾ ਬਈ ਕੱਚੇ ਘਰ ਸੀਗੇ ਲੋਕਾਂ ਦੇ, ਸੋ ਉਹ ਤਾਂ ਮੈਂ ਦੇਖਿਆ ਡੁੱਬੇ ਪਿਆ ਵਾ। ਡੁੱਬੇ ਸਾਰੇ ਤਾਂ ਨਹੀਂ ਡੁੱਬੇ ਹੋਏ, ਪੰਜ ਪੰਜ ਫੁੱਟ ਪਾਣੀ ਚੜ੍ਹਿਆ ਪਿਆ, ਉਹ ਹੁੰਦੇ ਵੀ ਘਰ ਕੱਚੇ ਹੀ ਨੇ। ਹੁਣ ਮੈਂ ਥੱਲੇ ਆ ਗਿਆ ਹਾਂ ਬਿਆਸ ਦੇ ਵਿੱਚ, ਹੁਣ ਪਾਣੀ ਦਿਖਾਉਣ ਵਾਸਤੇ। ਬਈ ਜਿੱਧਰਲੇ ਪਾਸੇ ਹੁਣ ਫਿਰਦਾ ਪਿਆ ਨਾ, ਇੱਥੇ ਤਾਂ ਕਦੇ ਨੇੜੇ ਤੇੜੇ ਵੀ ਨਹੀਂ ਪਾਣੀ ਹੁੰਦਾ ਜਿੱਥੇ ਹੁਣ ਆਪਾਂ ਫਿਰਦੇ ਹਾਂ। ਦੇਖ ਲਓ ਪਾਣੀ ਕਿੱਥੇ ਤੱਕ ਆਇਆ ਹੋਇਆ। ਆਹ ਤਾਂ ਫੇਰ ਦੂਰ ਆ, ਮਤਲਬ ਇੱਧਰੋਂ ਦੀ ਚੜ੍ਹ ਕੇ ਇੱਧਰਲੇ ਪਾਸੇ ਵੀ ਆਇਆ ਹੋਇਆ ਜਿੱਥੇ ਮੈਂ ਖੜ੍ਹਾ ਇਸ ਟਾਈਮ, ਫੇਰ ਇੱਥੇ ਉੱਚਾ ਵਾ। ਜ਼ੂਮ ਕਰਕੇ ਦਿਖਾਉਂਦਾ ਮੈਂ। ਉੱਥੇ ਇੱਕ ਮੈਨੂੰ ਮੀਟਰ ਵੀ ਲੱਗਿਆ ਦੀਂਹਦਾ ਵਾ, ਵੀ ਦਰਿਆ 'ਚ ਕਿੰਨਾ ਪਾਣੀ ਆ, ਆਪਾਂ ਉਹ ਵੀ ਦੇਖਦੇ ਹਾਂ, ਚੈੱਕ ਕਰਦੇ ਹਾਂ ਇੱਕ ਵਾਰ। ਲੰਘਣ ਦਾ ਰਸਤਾ ਤਾਂ ਵੈਸੇ ਹੈ ਨਹੀਂ ਗਾ ਇੱਥੇ, ਦੂਰੋਂ ਹੀ ਦੇਖਣਾ ਪੈਣਾ ਆਪਾਂ ਨੂੰ। ਨਹੀਂ ਬਾਈ ਰਾਹ ਹੈ ਨਹੀਂ ਗਾ, ਜਾ ਨਹੀਂ ਹੋਣਾ। ਇੱਥੋਂ ਦੇਖਦਾ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਜੇ ਦੀਂਹਦਾ ਤਾਂ।
ਸਾਰੇ ਪਾਸੇ ਜੇ ਮੈਂ ਤੁਹਾਨੂੰ ਤਿੰਨ ਸੌ ਸੱਠ ਦਿਖਾਵਾਂ ਨਾ, ਕੰਮ ਕਿਹੜਾ ਹੀ ਹੈ ਐਤਕੀ ਦਰਿਆ ਦਾ। ਨਹੀਂ, ਇੱਥੇ ਤਾਂ ਲੋਕ ਆਮ ਹੀ ਤੁਰੇ ਫਿਰਦੇ ਹੁੰਦੇ ਆ। ਆਹ ਵਿਚਾਲੇ ਜਿਹੇ ਨੂੰ ਜਾ ਕੇ ਪਰਲੇ ਹੱਥ ਆ ਜਿਹੜਾ ਦਰਿਆ ਥੋੜ੍ਹਾ ਜਿਹਾ ਡੂੰਘਾ ਵਾ, ਉੱਧਰ ਨੂੰ ਵਗਦਾ ਰਹਿੰਦਾ, ਉੱਥੇ ਥੋੜ੍ਹਾ ਬਹੁਤਾ ਪਾਣੀ ਹਮੇਸ਼ਾ ਵਗਦੇ ਰਹਿੰਦਾ। ਸੋ ਆਹ ਸੀ ਆਪਣੀ ਅੱਜ ਦੀ ਵੀਡੀਓ, ਮੈਂ ਤੁਹਾਨੂੰ ਅਪਡੇਟ ਦੇਣੀ ਸੀ ਬਿਆਸ ਦੇ ਪਾਣੀ ਨੇ ਹੜ੍ਹਾਂ ਦੀ ਮਾਰ ਦੀ। ਵਧੀਆ ਲੱਗੀ ਤਾਂ ਲਾਈਕ ਕਰਿਓ। ਮਿਲਾਂਗੇ ਆਪਾਂ ਤੁਹਾਨੂੰ ਹੋਰ ਨਵੀਂ ਵੀਡੀਓ ਦੇ ਵਿੱਚ।